ਤੇ ਆਪ ਜੀ ਨੂੰ ਪਤਾ ਹੋਣਾ, ਸਰਦਾਰ ਜਸਵੰਤ ਸਿੰਘ ਜੀ ਖਾਲੜਾ, ਉਹ ਵੀ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹੁੰਦੇ ਸਨ।
ਮੇਰੇ ਪਿੰਡ ਦੀ ਉਹ ਲਹਿਰ ਨੂੰ ਸੁਨੇਹਾ ਦੇ ਦਿਓ, ਮੇਰੇ ਪਿੰਡ ਦੀ ਉਹ ਲਹਿਰ ਨੂੰ ਸੁਨੇਹਾ ਦੇ ਦਿਓ।
ਉਹਨਾਂ ਨੇ ਵੀ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ, ਉਹਨਾਂ ਨੂੰ ਵੀ ਸ਼ਹੀਦ ਕੀਤਾ ਗਿਆ। ਤੇ ਉਹਨਾਂ ਦੇ ਨਾਂ ਤੇ ਪਿੱਛੇ ਜੇ ਦਿਲਜੀਤ ਜਿਹੜਾ ਗਾਇਕ ਹੈ, ਉਹਨੇ ਫਿਲਮ ਬਣਾਈ ਆ ਪਚਾਨਵੇਂ ਪੰਜਾਬ, ਤੇ ਤੁਹਾਨੂੰ ਪਤਾ ਨੇ ਉਹਨੂੰ ਸੈਂਸਰ ਬੋਰਡ ਨੇ ਉਹ ਤੇ ਕਈ ਐਲੀਗੇਸ਼ਨ ਲਾਤੇ ਜੀ, ਇੰਨੇ ਕੱਟ ਲੱਗਣੇ ਆ, ਤੂੰ ਉਹਦੇ ਤੇ ਇੰਦਰਾ ਗਾਂਧੀ ਦਾ ਨਾਂ ਲੈਤਾ, ਤੂੰ ਆਹ ਕਹਿਤਾ, ਤੂੰ ਆਹ ਕਹਿਤਾ।
ਨੀ ਮੈਂ ਫੇਰ ਤਾਰੀ ਲਾਊਂ ਸਿਵਿਆਂ ਚ ਸੜ ਕੇ, ਨੀ ਮੈਂ ਕੁੱਜੇ ਵਿੱਚ ਆਊਂਗਾ ਸਵਾ ਬਣ ਕੇ, ਨੀ ਮੈਂ ਕੁੱਜੇ ਵਿੱਚ ਆਊਂਗਾ ਸਵਾ ਬਣ ਕੇ।
ਤੇ ਕਮਾਲ ਦੀ ਗੱਲ ਹੈ, ਜਿਨ੍ਹਾਂ ਨੇ ਉਹ ਫਿਲਮ ਬਣਾਈ ਹੈ ਨਾ, ਪ੍ਰੋਡਿਊਸਰ, ਡਾਇਰੈਕਟਰ, ਉਹਨਾਂ ਨੇ ਆਖਿਆ ਵੀ ਕੀ ਇੰਦਰਾ ਗਾਂਧੀ ਦਾ ਇਸ ਤੋਂ ਪਹਿਲਾਂ ਕਿਸੇ ਫਿਲਮ ਵਿੱਚ ਨਾਂ ਨਹੀਂ ਲਿਆ ਗਿਆ? ਨਾਂ ਤੇ ਪਹਿਲਾਂ ਵੀ ਲਿਆ ਗਿਆ ਵਾ। ਗੱਲ ਇਹ ਸੀ ਵੀ ਉਸ ਫਿਲਮ ਦੇ ਵਿੱਚ ਜੋ ਸਿੱਖਾਂ ਤੇ ਤਸ਼ੱਦਦ ਹੋਏ, ਸਿੱਖਾਂ ਤੇ ਜ਼ੁਲਮ ਹੋਏ, ਉਸ ਜ਼ੁਲਮ ਨੂੰ ਸਮਾਜ ਦੇ ਸਾਹਮਣੇ ਪੇਸ਼ ਕੀਤਾ ਗਿਆ, ਤੇ ਇਹ ਐਲੀਗੇਸ਼ਨ ਲਾ ਕੇ ਤੇ ਉਸ ਫਿਲਮ ਨੂੰ ਲੋਕਾਂ ਸਾਹਮਣੇ ਨਹੀਂ ਆਉਣ ਦਿੱਤਾ ਜਾ ਰਿਹਾ। ਪਰ ਸੱਚ ਨੂੰ ਕਿੰਨੀ ਕੁ ਦੇਰ ਦਬਾਓਗੇ ਜੀ? ਮੈਂ ਬੇਨਤੀ ਕਰਨੀ ਚਾਹੁੰਦਾ, ਠੀਕ ਹੈ ਭਾਵੇਂ ਦਿਲਜੀਤ ਇੱਕ ਗਾਇਕ ਹੈ, ਪਰ ਉਹਨੇ ਇੱਕ ਪੱਖ ਤੇ ਜੋ ਮੈਨੂੰ ਸੁਣਨ ਚ ਮਿਲਿਆ, ਹੋ ਸਕਦਾ ਜਿੰਨੀ ਕੁ ਮੈਨੂੰ ਨੌਲੇਜ ਹੈ, ਕਿ ਉਹਨੇ ਇਸ ਫਿਲਮ ਨੂੰ ਬਣਾਉਣ ਵਕਤ ਇੱਕ ਵੀ ਰੁਪਈਆ ਨਹੀਂ ਲਿਆ।
ਮੈਥੋਂ ਮਰਿਆ ਨੀ ਜਾਣਾ ਇਹਨਾਂ ਤਾਨਿਆਂ ਦੇ ਵਿੱਚ, ਇਹ ਬੇਗਾਨਿਆਂ ਦੇ ਵਿੱਚ, ਮੈਖਾਨਿਆਂ ਦੇ ਵਿੱਚ।
ਉਹਨੇ ਆਪਣੇ ਵੱਲੋਂ ਇਹ ਸੇਵਾ ਨਿਭਾਈ ਵੀ ਇਹ ਸਿੱਖ ਕੌਮ ਦੇ ਨਾਲ ਹੋਏ ਜ਼ੁਲਮ ਦੀ ਕਹਾਣੀ ਨੂੰ ਸਮਾਜ ਦੇ ਸਾਹਮਣੇ ਪੇਸ਼ ਕਰਦੀ ਆ।
ਮੈਨੂੰ ਚੈਨ ਨੀ ਮੇਰੇ ਪਿੰਡ ਪਿੱਪਲਾਂ ਦੇ ਥੱਲੇ, ਪੱਤੇ ਲੋਰੀਆਂ ਸੁਣਾਉਂਦੇ ਜਦੋਂ ਠੰਡੀ ਹਵਾ ਚੱਲੇ।
ਤੇ ਮੈਂ ਇਸ ਵੀ ਇਸ ਫਿਲਮ ਨੂੰ ਬਣਾਉਣ ਵਿੱਚ ਉਹਨੇ ਜੋ ਆਪਣਾ ਯੋਗਦਾਨ ਪਾਇਆ ਹੈ। ਪਰ ਕਮਾਲ ਦੀ ਗੱਲ ਤੁਸੀਂ ਵੇਖੋ ਵੀ ਉਹਨੂੰ ਸੈਂਸਰ ਬੋਰਡ ਪਾਸ ਨਹੀਂ ਕਰ ਰਿਹਾ ਤੇ ਕਿੰਨੇ ਲੋਕ ਰੌਲਾ ਪਾ ਰਹੇ ਆ।
ਮੇਰੇ ਪਿੰਡ ਦੀ ਉਹ ਪੌਣ ਨੂੰ ਸੁਨੇਹਾ ਦੇ ਦਿਓ, ਮੈਨੂੰ ਲੋਰੀਆਂ ਸੁਣਾਵੇ ਕਿਤੇ ਮਾਂ ਬਣ ਕੇ, ਨੀ ਮੈਂ ਕੁੱਜੇ ਵਿੱਚ ਆਊਂਗਾ ਸਵਾ ਬਣ
ਤੇ ਮੈਂ ਕਈ ਵਾਰੀ ਕਹਿੰਦਾ ਹੁੰਦਾ, ਜਿੱਥੇ ਜਿੱਥੇ ਕੋਈ ਬੈਠਾ ਕੋਈ ਪੱਤਰਕਾਰ ਹੈ, ਕੋਈ ਅਖਬਾਰ ਚਲਾ ਰਿਹਾ, ਕੋਈ ਜਿੱਥੇ ਵੀ ਕੋਈ ਬੈਠਾ ਬੰਦਾ, ਕੋਈ ਪ੍ਰਬੰਧਕ ਹੈ, ਸਾਨੂੰ ਸਾਰਿਆਂ ਨੂੰ ਰਲ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਆ।